ਸ਼ਹੀਦ ਸਰਦਾਰ ਛਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਸੁਬਰਾ ਵਿਖੇ ਐਨੂਅਲ ਐਥਲੈਟਿਕ ਮੀਟ ਦੀ ਕਰਵਾਈ ਕੀ ਸ਼ੁਰੂਆਤ ਜੀਹਾਂ ਇਲਾਕੇ ਦੀ ਨਾਮਵਰ ਵਿੱਤਕ ਸੰਸਥਾ ਸ਼ਹੀਦ ਸਰਦਾਰ ਛਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਪਿੰਡ ਫਤਿਹਗੜ੍ਹ ਸੁਬਰਾ ਵਿਖੇ ਐਨੂਅਲ ਐਥਲੈਟਿਕ ਮੀਟ ਕਰਵਾਈ ਗਈ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸਕੂਲ ਦੇ ਵਾਈਸ ਪ੍ਰਿੰਸੀਪਲ ਭਾਈ ਬਚਿੱਤਰ ਸਿੰਘ ਜੀ ਨੇ ਦੱਸਿਆ ਕਿ ਅੱਜ ਸਕੂਲ ਵਿਖੇ ਸਾਲਾਨਾ ਐਥਲੈਟਿਕ ਮੀਟ ਕਰਵਾਈ ਗਈ ਇਲਾਕੇ ਦੀ ਨਾਵਰ ਵਿਦਿਅਕ ਸੰਸਥਾ ਸ਼ਹੀਦ ਬਾਬਾ ਸ਼ਾਮ ਸਿੰਘ ਛਤਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ ਸਭਰਾ ਵਿਖੇ ਸਪੋਰਟਸ ਮੀਟ ਦੀ ਸ਼ੁਰੂਆਤ ਕਰਵਾਈ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸਕੂਲ ਦੇ ਵਾਈਸ ਪ੍ਰਿੰਸੀਪਲ ਭਾਈ ਜਿੱਤ ਸਿੰਘ ਜੀ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ਼ਹੀਦ ਸਰਦਾਰ ਸ਼ਾਮ ਸਿੰਘ ਛਤਾਰੀ ਐਜੂਕੇਸ਼ਨਲ ਸੁਸਾਇਟੀ ਅਧੀਨ ਚੱਲ ਰਹੀ ਹੈ ਇਹ ਸੰਸਥਾ ਸ਼ਹੀਦ ਸਰਦਾਰ ਸ਼ਾਮ ਸਿੰਘ ਛਤਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਕਿ ਵਿਦਿਅਕ ਖੇਤਰ ਦੇ ਨਾਲ ਧਾਰਮਿਕ ਖੇਤਰ ਦੇ ਵਿੱਚ ਅਤੇ ਖੇਡਾਂ ਦੇ ਖੇਤਰ ਦੇ ਵਿੱਚ ਬਹੁਤ ਹੀ ਸਲਾਗਾ ਯੁੱਗ ਪ੍ਰਾਪਤੀਆਂ ਨੇਕਾਂ ਸਾਲਾਂ ਤੋਂ ਕਰਦੀ ਆ ਰਹੀ ਹੈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਐਨਵਲ ਐਥਲੈਟਿਕ ਮੀਟ 2025 ਅੱਜ ਕਰਵਾਈ ਜਾ ਰਹੀ ਹੈ ਇਸ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ 5ਥ ਕਲਾਸ ਤੱਕ ਦੇ ਵਿਦਿਆਰਥੀਆਂ ਲਈ ਖੇਡਾਂ ਕਰਵਾਈਆਂ ਜਾ ਰਹੀਆਂ ਹਨ ਅਤੇ ਬਾਕੀ ਸਾਰੇ ਵਿਦਿਆਰਥੀ ਜਿਹੜੇ ਵੱਡੀਆਂ ਗੇਮਾਂ ਦੇ ਵਿੱਚ ਜ਼ਿਲ੍ਹਾ ਪੱਧਰ ਜੋਂ ਪੱਧਰ ਜਾਂ ਪੰਜਾਬ ਪੱਧਰ ਨੈਸ਼ਨਲ ਪੱਧਰ ਤੇ ਹੁੰਦੀਆਂ ਹਨ ਉਹਨਾਂ ਦੇ ਵਿੱਚ ਪਾਰਟਿਸਿਪੇਟ ਕਰਦੇ ਹਨ ਇਹ ਜਿਹੜੀਆਂ ਐਥਲੈਟਿਕ ਮੀਟ ਕਰਵਾਉਣ ਦਾ ਮਕਸਦ ਇਹ ਹੈ ਕਿ ਬੱਚਿਆਂ ਨੂੰ ਆਉਣ ਵਾਲੇ ਭਵਿੱਖ ਵਾਸਤੇ ਆਉਣ ਵਾਲੀਆਂ ਗੇਮਾਂ ਵਾਸਤੇ ਤਿਆਰ ਕਰਨਾ ਹਰ ਸਾਲ ਹੀ ਇਸ ਵਿੱਚ ਵੱਖ-ਵੱਖ ਐਕਟੀਵਿਟੀ ਅਤੇ ਖੇਡਾਂ ਨੂੰ ਸ਼ਾਮਲ ਕੀਤਾ ਜਾਂਦਾ ਹੈ ਉਹਨਾਂ ਗਿਆ ਕੇ ਸਤਿਕਾਰਯੋਗ ਡੀਪੀ ਸਾਹਿਬ ਸਰਦਾਰ ਅਮਰਜੀਤ ਸਿੰਘ ਅਤੇ ਪ੍ਰਾਇਮਰੀ ਵਿੰਗ ਤੇ ਕੋਆਰਡੀਨੇਟਰ ਮੈਡਮ ਗੌਰਵਪ੍ਰੀਤ ਕੌਰ ਨੇ ਤਾਂ ਉਹਨਾਂ ਦੇ ਨਾਲ ਸਾਰਾ ਸਟਾਫ ਬਹੁਤ ਹੀ ਮਿਹਨਤ ਦੇ ਨਾਲ ਇਹ ਐਥਲੈਟਿਕ ਮੀਟ ਕਰਵਾਉਂਦੇ ਹਨ ਉਹਨਾਂ ਕਹਿੰਿਆ ਕਿ ਸਾਡਾ ਮਕਸਦ ਇਹੀ ਹੈ ਕਿ ਵਿਦਿਆਰਥੀਆਂ ਨੂੰ ਜਿੱਥੇ ਵਿਦਿਆ ਦੇ ਖੇਤਰ ਵਿੱਚ નિਪੁੰਨ ਕਰਨਾ ਹੈ ਧਾਰਮਿਕ ਖੇਤਰ ਦੇ ਵਿੱਚ ਨਪੁੰਨ ਕਰਨਾ ਹੈ ਉੱਥੇ ਹੀ ਖੇਡਾਂ ਦੇ ਖੇਤਰ ਦੇ ਵਿੱਚ ਵਿਦਿਆਰਥੀਆਂ ਨੂੰ ਪੂਰੀ ਤਰ੍ਹਾਂ ਨੇ ਪੁੰਨ ਬਣਾਉਣਾ ਹੈ ਤਾਂ ਕਿ ਕੋਈ ਸਰੀਰਕ ਮਾਨਸਿਕ ਤੌਰ ਤੇ ਤੇ ਐਨ ਤਿਆਰਬਾ ਤਿਆਰ ਹੋਣ ਤੇ ਉਹ ਆਪਣੇ ਮਿੱਥੇ ਹੋਏ ਨਿਸ਼ਾਨਿਆਂ ਤੱਕ ਪਹੁੰਚ ਬੁਲੰਤੀਆਂ ਹਾਸਲ ਕਰਨਾ ਦੇਖੋ ਇਸ ਮੌਕੇ ਦੀਆਂ ਖਾਸ ਤਸਵੀਰਾਂ ਇਸ ਮੌਕੇ ਟੀਚਰ ਸਾਹਿਬਾਨ ਅਤੇ ਬੱਚਿਆਂ ਨੇ ਸਾਡੀ ਪੱਤਰਕਾਰ ਟੀਮ ਨਾਲ ਕੀ ਗੱਲਬਾਤ ਕੀਤੀ ਸੁਣੋ ਤੁਸੀਂ ਵੀ ਅੱਜ ਮੈਂ ਅੱਜ ਖਾਲਸਾ ਸਕੂਲ ਦੇ ਵਿੱਚ ਕਿੱਡਾ ਕਰਵਾਈਆਂ ਜਾ ਰਹੀਆਂ ਕੀ ਕਹੋਗੇ ਜੀ ਮੈਂ ਸ਼੍ਰੀ ਸਰਦਾਰ ਸ਼ਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਪ੍ਰਾਇਮਰੀ ਵਿੰਗ ਦੀ ਕੋਆਰਡੀਨੇਟਰ ਅੱਜ ਖਾਲਸਾ ਸਕੂਲ ਦੇ ਵਿੱਚ ਬੜੀਆਂ ਹੀ ਰੌਣਕਾਂ ਲੱਗੀਆਂ ਹੋਈਆਂ ਐ ਸਪੋਰਟਸ ਮੀਟ ਹੋ ਰਹੀ ਹੈ ਪ੍ਰਾਇਮਰੀ ਵਿੰਗ ਦੀ ਸਾਰੇ ਪੇਰੈਂਟਸ ਨੂੰ ਸੱਦਿਆ ਗਿਆ ਤੇ ਪੇਰੈਂਟਸ ਨੇ ਬਹੁਤ ਹੀ ਵਧੀਆ ਰਿਸਪੌਂਸ ਦਿੱਤਾ ਹੈ ਸਾਰੇ ਪੇਰੈਂਟਸ ਬਹੁਤ ਵਧੀਆ ਇੱਥੇ ਆਏ ਪੁੱਜੇ ਹੋਏ ਨੇ ਅੱਜ ਸਾਰੇ ਪੇਰੈਂਟਸ ਦੇ ਸਹਿਯੋਗ ਸਦਕਾ ਹੀ ਅੱਜ ਅਸੀਂ ਸਪੋਰਟਸ ਮੀਟ ਕਰਵਾ ਰਹੇ ਆ ਤੇ ਸਾਰੇ ਪੇਰੈਂਟਸ ਦਾ ਬਹੁਤ ਜ਼ਿਆਦਾ ਧੰਨਵਾਦ ਸਾਰੇ ਸਟਾਫ ਮੈਂਬਰਸ ਦਾ ਬਹੁਤ ਜ਼ਿਆਦਾ ਧੰਨਵਾਦ ਜਿਨ੍ਹਾਂ ਨੇ ਅੱਜ ਪੂਰਾ ਸਹਿਯੋਗ ਦੇ ਕੇ ਸਾਰੇ ਵਿਦਿਆਰਥੀਆਂ ਦੀਆਂ ਬਹੁਤ ਵਧੀਆ ਸਪੋਰਟਸ ਕਰਵਾਈਆਂ ਧੰਨਵਾਦ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿਖੇ ਅੱਜ ਪ੍ਰਾਇਮਰੀ ਵਿੰਗ ਦੀ ਜਿਹੜੀ ਸਪੋਰਟਸ ਮੀਟ ਆ ਉਹ ਚੱਲਦੀ ਪਈ ਆ ਜਿਹਦੇ ਵਿੱਚ ਬੱਚਿਆਂ ਨੇ ਅਲੱਗ-ਅਲੱਗ ਇਵੈਂਟਸ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ ਖੇਡਾਂ ਜਿਹੜੀਆਂ ਆ ਹਰ ਬੱਚੇ ਵਾਸਤੇ ਬੜੀਆਂ ਜ਼ਰੂਰੀ ਆ ਜਿੱਥੇ ਪੜ੍ਹਾਈ ਮੈਟਰ ਕਰਦੀ ਆ ਉੱਥੇ ਖੇਡਾਂ ਵੀ ਜਿਹੜੀਆਂ ਆ ਉਹ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਆ ਸੋ ਸਾਡੀ ਇੱਥੇ ਮੈਡਮ ਨੇ ਸਾਡੇ ਗੁਰਪ੍ਰੀਤ ਮੈਡਮ ਜੋ ਡੀਪੀ ਨੇ ਇਹਨਾਂ ਵੱਲੋਂ ਤੇ ਨਾਲ ਹੀ ਸਾਡੇ ਡੀਪੀ ਸਰਦਾਰ ਅਮਰਜੀਤ ਸਿੰਘ ਜਿਹੜੇ ਨੇ ਇਹਨਾਂ ਨੇ ਦੋਨਾਂ ਨੇ ਰਲ ਕੇ ਜਿਹੜੀਆਂ ਇਹ ਜਿਹੜੇ ਬੱਚੇ ਆ ਇਹਨਾਂ ਨੂੰ ਸਪੋਰਟਸ ਮੀਟ ਵਾਸਤੇ ਇਨਸਪਾਇਰ ਕੀਤਾ ਤੇ ਇਹਨਾਂ ਬੱਚਿਆਂ ਦੀ ਜਿਹੜੀ ਆ ਪ੍ਰੋਪਰ ਪਾਰਟਿਸਪੇਸ਼ਨ ਕਰਵਾਈ ਆ ਤਾਂ ਕਿ ਬੱਚੇ ਜਿਹੜੇ ਆ ਵੱਧ ਤੋਂ ਵੱਧ ਖੇਡਾਂ ਨਾਲ ਵੀ ਜੁੜ ਸਕਣ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸ਼ਹੀਦ ਸਰਦਾਰ ਸ਼ਮ ਸਿੰਘ ạtਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਸੁਬਰਾ ਦੀਆਂ ਵਿਦਿਆਰਥਣਾਂ ਹਾਂ ਸਾਡੇ ਪ੍ਰਿੰਸੀਪਲ ਸਹਿਬਾਨ ਸਰਦਾਰ ਇਕਬਾਲ ਸਿੰਘ ਜੀ ਗਿੱਲ ਅਤੇ ਵਾਈਸ ਪ੍ਰਿੰਸੀਪਲ ਸਰਦਾਰ ਬਚਿੱਤਰ ਸਿੰਘ ਜੀ ਸਾਡੇ ਡੀਪੀ ਸਹਿਬਾਨ ਸਰਦਾਰ ਅਮਰਜੀਤ ਸਿੰਘ ਅਤੇ ਮੈਡਮ ਗੁਰਪ੍ਰੀਤ ਕੌਰ ਉਹਨਾਂ ਦੇ ਸਹਿਯੋਗ ਨਾਲ ਜਿਹੜੀਆਂ ਪ੍ਰਾਇਮਰੀ ਵਿੰਗ ਦੀਆਂ ਗੇਮਾਂ ਹੋ ਰਹੀਆਂ ਨੇ ਇਹਨਾਂ ਵਿੱਚ ਜਿਵੇਂ ਕਿ ਬੱਚੇ ਤਾਂ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈ ਹੀ ਰਹੇ ਨੇ ਉਹਨਾਂ ਦੇ ਨਾਲ-ਨਾਲ ਉਹਨਾਂ ਦੇ ਮਾਪਿਆਂ ਨੂੰ ਵੀ ਯੋਗਦਾਨ ਦਿੱਤਾ ਜਾ ਰਿਹਾ ਹੈ ਉਹ ਵੀ ਇਸ ਦਾ ਬਹੁਤ ਆਨੰਦ ਲੈ ਰਹੇ ਨੇ ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਆ ਤੇ ਸਾਰੇ ਬੈਠੇ ਬਹੁਤ ਵਧੀਆ ਤਰੀਕੇ ਨਾਲ ਗੇਮਾਂ ਹੋ ਰਹੀਆਂ ਨੇ ਇਹ ਸਾਡੇ ਸਕੂਲ ਦੇ ਜਿਹੜੇ ਮੁੱਖ ਪ੍ਰ ਮੁੱਖ ਪ੍ਰਬੰਧਕ ਨੇ ਉਹ ਬੜੇ ਹੀ ਮਤਲਬ ਅਨੁਸ਼ਾਸਨਮਈ ਤਰੀਕੇ ਨਾਲ ਇਹ ਗੇਮਾਂ ਹੋ ਰਹੀਆਂ ਨੇ ਪੂਰਾ ਡਿਸਪਲਿਨ ਕ੍ਰिएट ਹੋ ਰਿਹਾ ਧੰਨਵਾਦ ਹਾਂਜੀ ਅੱਜ ਖੇਡਾਂ ਪ੍ਰਤੀ ਕੀ ਕਹੋਗੇ ਸਾਡੇ ਸਕੂਲ ਵਿੱਚ ਬਹੁਤ ਸਾਰੀਆਂ ਖੇਡਾਂ ਹੋ ਰਹੀਆਂ ਵਾ ਜਿਵੇਂ ਕਿ ਸੈਕ ਰੇਸ ਲੈਗ ਰੇਸ ਟੱਗ ਆਫ ਵਾਰ ਲੈ ਰੇਸ ਸਾਰੇ ਬੱਚੇ ਤੇ ਪੇਰੈਂਟਸ ਇਹ ਚੀਜ਼ ਦਾ ਬਹੁਤ ਜ਼ਿਆਦਾ ਆਨੰਦ ਲੈ ਰਹੇ ਆ ਤੇ ਸਭ ਨੂੰ ਹੀ ਬਹੁਤ ਖੁਸ਼ੀ ਆ ਬਾਤ ਚੜ ਕੇ ਸਾਰੇ ਵਿਸਾ ਲੈ ਰਹੇ ਆ ਤੇ ਸਾਨੂੰ ਵੀ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ ਇਸ ਸਕੂਲ 'ਚ ਪੜਦੇ ਹੋਏ ਹਾਂਜੀ ਸਰ ਅੱਜ ਖਾਲਸਾ ਸਕੂਲ ਦੇ ਵਿੱਚ ਕਿੱਡਾ ਕਰਵਾਈਆਂ ਜਾ ਰਹੀਆਂ ਛੋਟੇ ਬੱਚੇ ਨੇ ਕੀ ਕਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਸ਼ਹੀਦ ਸਰਦਾਰ ਸ਼ਾਮ ਸਿੰਘ ạtari ਖਾਸਾ ਸੀਨੀਅਰ ਸੈਕੰਡਰੀ ਸਕੂਲ ਵਿੱਚ ਐਨੂਅਲ ਐਥਲੈਟਿਕ ਮੀਟ ਜਿਹੜੀ ਆ ਪ੍ਰਾਇਮਰੀ ਵਿੰਗ ਦੀ ਕਰਵਾਈ ਜਾ ਰਹੀ ਆ ਜਿਸ ਵਿੱਚ ਨਰਸਰੀ ਕਲਾਸ ਤੋਂ ਲੈ ਕੇ 5th ਕਲਾਸ ਤੱਕ ਦੇ ਜਿੰਨੇ ਵੀ ਬੱਚੇ ਆ ਕੋਈ ਐ ਨਹੀਂ ਹੈਗਾ ਵੀ ਕਿਸੇ ਦੀ ਪਾਰਟਿਸਪੇਸ਼ਨ ਨਹੀਂ ਹੋਈ ਸਗੋਂ ਸਾਰੇ ਬੱਚਿਆਂ ਦੀ ਜਿਹੜੀ ਪਾਰਟਿਸਪੇਸ਼ਨ ਆ ਉਹ ਕਰਵਾਈ ਗਈ ਆ ਸੋ ਇਹ ਜਿੰਨਾ ਵੀ ਜਿਹੜੀ ਪਾਰਟਿਸਪੇਸ਼ਨ ਆ ਉਹ ਸਾਰਾ ਜਿਹੜਾ ਸੇਰਾ ਹੈਗਾ ਉਹ ਪ੍ਰਿੰਸੀਪਲ ਸਰਦਾਰ ਇਕਬਾਲ ਸਿੰਘ ਜੀ ਵਾਈਸ ਪ੍ਰਿੰਸੀਪਲ ਸਰਦਾਰ ਬਜਤਰ ਸਿੰਘ ਜੀ ਸਕੂਲ ਦੇ ਡਾਇਰੈਕਟਰ ਸਾਹਿਬ ਵੀ ਆਏ ਸੀ ਸਾਡੇ ਦਰਮਿਆਨ ਸੋ ਜਿੰਨੀ ਵੀ ਟਰੈਕ ਬਣਾਉਣ ਦੀ ਜ਼ਿੰਮੇਵਾਰੀ ਜਾਂ ਜਿੰਨਾ ਵੀ ਓਵਰਆਲ ਸਾਰੀ ਜ਼ਿੰਮੇਵਾਰੀ ਆ ਉਹ ਸਰਦਾਰ ਅਮਰਜੀਤ ਸਿੰਘ ਦੀ ਡੀਪੀ ਉਹਨਾਂ ਨੇ ਬੜੇ ਹੀ ਬਖੋਬੀ ਢੰਗ ਦੇ ਨਾਲ ਨਿਭਾਈ ਆ ਉਹਨਾਂ ਦੇ ਨਾਲ ਮੈਡਮ ਗੁਰਪ੍ਰੀਤ ਕੌਰ ਜੀ ਡੀਪੀ ਤੇ ਸਾਰੇ ਸਟਾਫ ਨੇ ਬੜਾ ਹੀ ਜ਼ਿਆਦਾ ਸਹਿਯੋਗ ਦਿੱਤਾ ਹੈ ਸੋ ਖਾਲਸਾ ਸਕੂਲ ਦੀ ਇੱਕ ਬੜੀ ਹੀ ਵਧੀਆ ਵਿਲੱਖਣਤਾ ਇਹ ਵੀ ਆ ਕਿ ਜਿੱਥੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਉੱਥੇ ਬੱਚਿਆਂ ਦੀ ਮਦਰਸ ਨੂੰ ਬੱਚਿਆਂ ਦੇ ਪੇਰੈਂਟਸ ਨੂੰ ਵੀ ਅੱਜ ਉਹਨਾਂ ਦੀਆਂ ਵੀ ਗੇਮਸ ਰੱਖੀਆਂ ਗਈਆਂ ਸੀਗੀਆਂ ਸੋ ਸਾਰੀਆਂ ਮਦਰਸ ਨੂੰ ਵੀ ਅਸੀਂ ਬਰਾਬਰ ਦਾ ਨਾਲ ਪਾਰਟਿਸਿਪੇਟ ਕਰਵਾਇਆ ਵਾ ਸੋ ਇਹ ਬੜਾ ਹੀ ਜ਼ਿਆਦਾ ਵਧੀਆ ਉਪਰਾਲਾ ਹੈਗਾ ਕਿਉਂਕਿ ਇਹ ਜਿਹੜੀ ਸੰਸਥਾ ਹੈ ਮਾਹਪੁਰਖਾਂ ਦੇ ਬੜੇ ਹੀ ਵੱਡੇ ਸਹਿਯੋਗ ਦੇ ਨਾਲ ਚੱਲ ਰਹੀ ਆ ਸੋ ਮਾਹਪੁਰਖਾਂ ਦੀ ਬੜੀ ਹੀ ਵੱਡੀ ਇੱਕ ਪਰਉਪਕਾਰੀ ਸੋਚ ਹੈ ਕਿ ਜਿਹੜੀ ਇਹ ਸੰਸਥਾ ਬੜੀ ਹੀ ਵਧੀਆ ਤਰੀਕੇ ਦੇ ਨਾਲ ਜਿੱਥੇ ਖੇਡਾਂ ਦੇ ਵਿੱਚ ਵੀ ਕੰਮ ਕਰ ਰਹੀ ਆ ਉੱਥੇ ਪੜ੍ਹਾਈ ਦੇ ਵਿੱਚ ਵੀ ਜਿਹੜੇ ਸਾਡੇ ਬੱਚੇ ਆ ਉਹ ਪਿਛਲੇ ਸਾਲ ਵੀ ਮੈਰਿਟ ਦੇ ਵਿੱਚ ਆਏ ਸੀਗੇ ਸੋ ਇੱਕ ਬੜੇ ਹੀ ਵਧੀਆ ਤਰੀਕੇ ਦੇ ਨਾਲ ਸਾਡਾ ਜਿਹੜਾ ਕਾਰਜਾ ਉਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਸਾਰਿਆਂ ਦੇ ਸਹਿਯੋਗ ਦੇ ਨਾਲ ਬੜੇ ਵਧੀਆ ਤਰੀਕੇ ਨਾਲ ਹੋ ਰਿਹਾ ਸੋ ਅੱਜ ਵੀ ਸਾਰੇ ਵਾਸਤੇ ਜਿਹੜੇ 4 ਹਾਊਸ ਸਕੂਲ ਦੇ ਬਣਾਏ ਗਏ ਆ ਸੋ ਸਾਰੇ ਹਾਊਸ ਵਾਈਜ਼ ਜਿਹੜੇ ਬੱਚਿਆਂ ਦੀਆਂ ਗੇਮਾਂ ਕਰਵਾਈਆਂ ਗਈਆਂ ਨੇ ਸੋ ਇਹਦੇ ਵਿੱਚ ਜਿਵੇਂ 100 ਮੀਟਰ ਰੇਸ ਹੋ ਗਈ ਹਾਰਡਲਸ ਹੋਗੀ ਜਿਗਜ਼ੈਗ ਰੇਸ ਹੋਗੀ ਸੋ ਟੱਗ ਆਫ ਵਾਰ ਹੋਗੀ ਸੋ ਰਿਲੇ ਰੇਸ ਹੋਗੀ ਸੋ ਹੋਰ ਵੀ ਬੜੇ ਤਰ੍ਹਾਂ ਦੇ ਜਿਹੜੇ ਛੋਟੇ ਬੱਚੇ ਨੇ ਨਰਸਰੀ ਕਲਾਸ ਦੇ ਅਲੱਗ ਇਵੈਂਟ ਕਰਵਾਏ ਗਏ ਨੇ ਸੋ ਜਿਹੜੀ ਐਲ ਕੇ ਜੀ ਕਲਾਸ ਉਹਨਾਂ ਦੇ ਅਲੱਗ ਇਵੈਂਟ ਕਰਾਏ ਗਏ ਨੇ ਫਸਟ ਸੈਕਿੰਡ ਦੇ ਅਲੱਗ ਤੋਂ ਇਵੈਂਟ ਕਰਵਾਏ ਗਏ ਨੇ ਜਿਹੜੇ 3rd 4th 5th ਹਾਊਸ ਨੇ ਉਹਨਾਂ ਦੇ ਅਲੱਗ ਇਵੈਂਟ ਕਰਵਾਏ ਗਏ ਨੇ ਸੋ ਸਭ ਤੋਂ ਵੱਡਾ ਜਿਹੜਾ ਕੰਮ ਹੈ ਕਿ ਚਾਰੇ ਹਾਊਸਾਂ ਨੇ ਰਲ ਕੇ ਮਾਰਚ ਪਾਸਟ ਵੀ ਕੀਤਾ ਸੋ ਇਸ ਸਾਰੇ ਸਹਿਯੋਗ ਲਈ ਪ੍ਰਿੰਸੀਪਲ ਸਾਹਿਬ ਨੂੰ ਅਦਾ ਧੰਨਵਾਦ ਕਿ ਉਹਨਾਂ ਨੇ ਸਾਨੂੰ ਇਛਾ ਪ੍ਰਗਟ ਕੀਤਾ ਕਿ ਆਪਾਂ ਨੂੰ ਇਹ ਜਿਹੜਾ ਇਵੈਂਟ ਕਰਵਾਉਣੇ ਚਾਹੀਦੇ ਨੇ ਸੋ ਵਾਰ ਇੱਕ ਵਾਰ ਫਿਰ ਤੋਂ ਮੈਂ ਸਰਦਾਰ ਅਮਰਜੀਤ ਸਿੰਘ ਜੀ ਡੀਪੀ ਤੇ ਮੈਡਮ ਗੁਰਪ੍ਰੀਤ ਕੌਰ ਜੀ ਡੀਪੀ ਉਹਨਾਂ ਦਾ ਵੀ ਧੰਨਵਾਦ ਦੁਆਰਾ ਕਰਨਾ ਚਾਹਾਂਗਾ ਕਿ ਕਿ ਸਾਰਾ ਜਿਹੜਾ ਉਹਨਾਂ ਨੇ ਸਾਨੂੰ ਇਹ ਟਰੈਕ ਜਿਹੜੇ ਨੇ ਬਣਾ ਕੇ ਦਿੱਤੇ ਨੇ ਤੇ ਜਿੰਨੇ ਵੀ ਇਵੈਂਟ ਕਰਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਵੀ ਸਾਰਾ ਉਹਨਾਂ ਦੀ ਹੈ ਜੀ ਧੰਨਵਾਦ ਹਾਂਜੀ ਸਰ ਅੱਜ ਖਾਲਸਾ ਸਕੂਲ ਦੇ ਵਿੱਚ ਕਿੱਦਾਂ ਖੜੀ ਹੋ ਜਾ ਰਹੀਆਂ ਕਿੱਕ ਹੋ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਲਾਕਾ ਨਿਵਾਸੀਆਂ ਨੂੰ ਬੜੇ ਮਾਣ ਨਾਲ ਦੱਸਣਾ ਚਾਹਾਂਗਾ ਕਿ ਸ਼ਹੀਦ ਸਰਦਾਰ ਸ਼ਾਮ ਸਿੰਘ ਔਟਾਰੀ ਐਜੂਕੇਸ਼ਨ ਸੁਸਾਇਟੀ ਅਧੀਨ ਚੱਲ ਰਹੀ ਇਹ ਸੰਸਥਾ ਸ਼ਹੀਦ ਸਰਦਾਰ ਸ਼ਾਮ ਸਿੰਘ ਔਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਜਿਹੜੀ ਕਿ ਵਿੱਦਿਅਕ ਖੇਤਰ ਵਿੱਚ ਧਾਰਮਿਕ ਖੇਤਰ ਦੇ ਵਿੱਚ ਖੇਡਾਂ ਦੇ ਖੇਤਰ ਵਿੱਚ ਬਹੁਤ ਹੀ ਸ਼ਲਾਘਾਯੋਗ ਪ੍ਰਾਪਤੀਆਂ ਅਨੇਕਾਂ ਸਾਲਾਂ ਤੋਂ ਕਰਦੀ ਆ ਰਹੀ ਹੈ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜੀ ਐਨੂਅਲ ਐਥਲੈਟਿਕ ਮੀਟ 2025 ਅੱਜ ਕਰਵਾਈ ਜਾ ਰਹੀ ਹੈ ਇਸ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ 5ਥ ਕਲਾਸ ਤੱਕ ਦੇ ਵਿਦਿਆਰਥੀਆਂ ਦੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਨੇ ਤੇ ਬਾਕੀ ਸਾਰੇ ਵਿਦਿਆਰਥੀ ਜਿਹੜੇ ਨੇ ਉਹ ਵੱਡੀਆਂ ਗੇਮਾਂ ਦੇ ਵਿੱਚ ਜਿਹੜੀਆਂ ਜ਼ਿਲ੍ਹਾ ਪੱਧਰ ਤੇ ਜ਼ੋਨ ਪੱਧਰ ਤੇ ਜਾਂ ਪੰਜਾਬ ਪੱਧਰ ਤੇ ਨੈਸ਼ਨਲ ਪੱਧਰ ਤੇ ਹੁੰਦੀਆਂ ਨੇ ਉਹਨਾਂ ਦੇ ਵਿੱਚ ਪਾਰਟਿਸਿਪੇਟ ਕਰਦੇ ਆ। ਇਹ ਜਿਹੜੀ ਐਥਲੈਟਿਕ ਵੀਟ ਕਰਵਾਉਣ ਦਾ ਮਕਸਦ ਇਹ ਵੀ ਇਹਨਾਂ ਨੂੰ ਆਉਣ ਵਾਲੇ ਪਿਵੇਖ ਵਾਸਤੇ ਔਰ ਵਾਲੀਆਂ ਗੇਮਾਂ ਵਾਸਤੇ ਤਿਆਰ ਕਰਨਾ ਹੈ। ਤੋ ਹਰ ਸਾਲ ਹੀ ਇਸ ਵਿੱਚ ਵੱਖ-ਵੱਖ ਜਿਹੜੇ ਆ ਗੇਮਸ ਨੂੰ ਸ਼ਾਮਲ ਕੀਤਾ ਜਾਂਦਾ ਹੈ। ਤੇ ਬਹੁਤ ਹੀ ਸਾਡੇ ਜਿਹੜੇ ਸਤਿਕਾਰਯੋਗ ਡੀਪੀ ਸਾਹਿਬ ਸਰ ਅਮਰਜੀਤ ਸਿੰਘ ਜੀ ਜੀ ਤੇ ਪ੍ਰਾਇਮਰੀ ਵਿੰਗ ਦੇ ਕੋਆਰਡੀਨੇਟਰ ਮੈਡਮ ਹਰਮੀਤ ਕੌਰ ਉਹਨਾਂ ਦੇ ਨਾਲ ਸਾਰਾ ਸਟਾਫ ਉਹ ਬਹੁਤ ਮਿਹਨਤ ਦੇ ਨਾਲ ਇਹ ਐਥਲੈਟਿਕ ਮੀਟ ਕਰਾਉਂਦੇ ਆ ਤੇ ਮਕਸਦ ਸਾਡਾ ਇਹੀ ਹੈ ਕਿ ਵਿਦਿਆਰਥੀਆਂ ਨੂੰ ਜਿੱਥੇ ਵਿਦਿਆ ਦੇ ਖੇਤਰ ਦੇ ਵਿੱਚ ਨਿਪੁੰਨ ਕਰਨਾ ਹੈ ਉਹ ਧਾਰਮਿਕ ਖੇਤਰ ਦੇ ਵਿੱਚ ਨਿਪੁੰਨ ਕਰਨਾ ਹੈ ਉੱਥੇ ਖੇਡਾਂ ਦੇ ਖੇਤਰ ਦੇ ਵਿੱਚ ਵੀ ਵਿਦਿਆਰਥੀਆਂ ਨੂੰ ਪੂਰੀ ਤਰ੍ਹਾਂ ਨਿਪੁੰਨ ਬਣਾਉਣਾ ਹੈ ਤਾਂਕਿ ਉਹ ਸਰੀਰਕ ਮਾਨਸਿਕ ਤੌਰ ਤੇ ਅੰਤ ਤਿਆਰ ਬਰ ਤਿਆਰ ਹੁੰਦੇ ਉਹ ਆਪਣੇ ਮਿੱਥੇ ਹੋਏ ਨਿਸ਼ਾਨਿਆਂ ਤੱਕ ਬੜੀ ਚੜ੍ਹਦੀ ਕਲਾ ਦੇ ਨਾਲ ਪਹੁੰਚਣ ਤੇ ਮੈਂ ਨਾਲ ਦੀ ਨਾਲ ਹੀ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਵੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਦਾਖਲਾ ਉਹ ਇਸ ਸਕੂਲ ਦੇ ਵਿੱਚ ਖਾਲਸਾ ਸਕੂਲ ਦੇ ਵਿੱਚ ਕਰਵਾਓ ਤਾਂ ਜੋ ਵਿਦਿਆਰਥੀਆਂ ਦੇ ਸਰਪੱਖੀ ਵਿਕਾਸ ਨੂੰ ਲੈ ਕੇ ਇਹ ਸੰਸਥਾ ਜਿਹੜਾ ਕਾਰਜ ਕਰ ਰਹੀ ਹੈ ਇਲਾਕੇ ਦੇ ਭਲੇ ਵਾਸਤੇ ਘੱਟ ਫੀਸਾਂ ਦੇ ਉੱਪਰ ਜਿਹੜੀਆਂ ਸਾਰੀਆਂ ਸਹੂਲਤਾਂ ਵਧੀਆ ਤਰੀਕੇ ਨਾਲ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ ਉਸ ਨੂੰ ਮੁੱਖ ਰੱਖਦੇ ਹੋਏ ਜਰੂਰ ਆਪਣੇ ਬੱਚਿਆਂ ਨੂੰ ਖਾਲਸਾ ਸਕੂਲ ਦੇ ਵਿੱਚ ਲੈ ਕੇ ਆਓ ਤਾਂ ਜੋ ਉਹਨਾਂ ਦਾ ਸਰਪੱਖੀ ਵਿਕਾਸ ਜਿਹੜਾ ਇਹ ਸੰਸਥਾ ਨੇ ਇੱਕ ਮਿਸ਼ਨ ਚ ਚਲਾਇਆ ਹੋਇਆ ਉਹ ਪੂਰਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ